ਗਲੀ 'ਚ ਖੜੀ ਕਾਰ ਤੇ ਅਚਾਨਕ ਨੌਜਵਾਨ ਆ ਕੇ ਡੰਡਿਆਂ ਨਾਲ, ਇੱਟਾਂ ਨਾਲ ਸ਼ੀਸ਼ੇ ਭੰਨ ਕੇ ਗੱਡੀ ਚਕਨਾਚੂਰ ਕਰ ਦਿੰਦੇ ਨੇ। ਤਸਵੀਰਾਂ ਦੇਖ ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਗੱਡੀ ਦਾ ਕਸੂਰ ਕੀ ਹੈ। ਕਸੂਰ ਇਹੀ ਹੈ ਕਿ ਜਿਨ੍ਹਾਂ ਨੇ ਹਮਲਾ ਕੀਤਾ ਹੈ ਗੱਡੀ ਦੇ ਉੱਤੇ, ਉਸ ਗੱਡੀ ਦੇ ਨਾਲ ਇਹਨਾਂ ਦੇ ਮੋਟਰਸਾਈਕਲ ਨੂੰ ਫੇਟ ਵੱਜ ਜਾਂਦੀ ਹੈ, ਜਿਸ ਤੋਂ ਬਾਅਦ ਮੁਹੱਲੇ ਦੇ ਵਿੱਚ ਗੁਆਂਢੀਆਂ ਨਾਲ ਲੜਾਈ ਹੋ ਗਈ ਅਤੇ ਉਸ ਦਾ ਬਦਲਾ ਲੈਣ ਦੇ ਵਾਸਤੇ ਨੌਜਵਾਨਾਂ ਦੇ ਵੱਲੋਂ ਗੱਡੀ ਦੇ ਸ਼ੀਸ਼ੇ ਭੰਨ ਕੇ ਚਕਨਾਚੂਰ ਕਰ ਦਿੱਤੀ ਤੇ ਤਸਵੀਰਾਂ ਕੈਮਰੇ 'ਚ ਕੈਦ ਹੋ ਗਈਆਂ। ਆਓ ਨਜ਼ਰ ਮਾਰਦੇ ਹਾਂ। amritsar ਦੇ ਕੋਟ ਖਾਲਸਾ ਇੰਦਰਾ ਕਲੋਨੀ 'ਚ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ ਜਦੋਂ ਗਲੀ ਦੇ ਵਿੱਚ ਰਹਿਣ ਵਾਲੇ ਦੋ ਪਰਿਵਾਰ ਆਪਸ ਵਿੱਚ ਭਿੜ ਗਏ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬਲਜਿੰਦਰ ਕੌਰ ਨੇ ਦੱਸਿਆ ਕਿ ਉਹ ਦੇਰ ਰਾਤ ਪ੍ਰੋਗਰਾਮ ਤੋਂ ਆਪਣੇ ਘਰ ਪਰਤ ਰਹੇ ਸੀ ਕਿ ਰਸਤੇ ਦੇ ਵਿੱਚ ਸੁਖਵਿੰਦਰ ਸਿੰਘ ਦਾ ਮੋਟਰਸਾਈਕਲ ਲੱਗਿਆ ਹੋਇਆ ਸੀ, ਜਿਸ ਦੌਰਾਨ ਕਾਰ ਲੰਘਾਉਂਦੇ ਸਮੇਂ ਮੋਟਰਸਾਈਕਲ ਜ਼ਮੀਨ ਤੇ ਡਿੱਗ ਗਿਆ, ਜਿਸ ਨੂੰ ਲੈ ਕੇ ਕਹਾ ਸੁਣੀ ਹੋ ਗਈ ਤੇ ਮਾਮਲਾ ਇਸ ਕਦਰ ਵੱਧ ਗਿਆ ਕਿ ਨੌਬਤ ਹੱਥੋਂ ਪਾਈ ਤੱਕ ਪਹੁੰਚ ਗਈ।
ਅੱਜ ਤੋਂ 6 ਮਹੀਨੇ ਪਹਿਲਾਂ ਵੀ ਮੈਂ ਪ੍ਰੈਗਨੈਂਟ ਸੀ। ਜਦੋਂ ਵੀ ਅਸੀਂ ਗੱਡੀ ਹਨੇਰੇ ਸਵੇਰੇ ਲੰਘਾਉਂਦੇ ਸੀ, ਅੱਗੋਂ ਮੋਟਰਸਾਈਕਲ ਨਹੀਂ ਸੀ ਪਰੇ ਕਰਦਾ ਹੁੰਦਾ, ਪਰ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਅਤੇ ਪਰ ਲਾ ਲਾ ਕੇ ਸਾਨੂੰ ਗਾਲਾਂ ਕੱਢਦਾ ਹੁੰਦਾ ਸੀ ਕਿ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ। ਉਸ ਤੋਂ ਬਾਅਦ ਸਰ ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ 9:30 ਵਜੇ ਅਤੇ ਅਸੀਂ ਬੜੇ ਹਾਰਨ ਮਾਰੇ, ਆਪਣੇ ਕੈਮਰਿਆਂ ਦੇ ਵੇਖਣ ਦੇ ਬਾਵਜੂਦ ਵੀ ਉਹਨੇ ਆਪਣਾ ਗੇਟ ਨਹੀਂ ਖੋਲ੍ਹਿਆ ਅਤੇ ਅਸੀਂ ਹੌਲੀ ਜਿਹੀ ਗੱਡੀ ਲੰਘਾਈ ਅਤੇ ਮੋਟਰਸਾਈਕਲ ਉਹਦਾ ਗਿਆ ਡਿੱਗ ਅਤੇ ਜਦੋਂ ਡਿੱਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗ ਗਿਆ ਕਿ ਹੁਣ ਪਿਓ ਦਾ ਅਤੇ ਹੁਣ ਇੱਧਰ ਆ, ਤੂੰ ਪਿਓ ਦਾ ਮੋਟਰਸਾਈਕਲ ਸੁੱਟ ਕੇ ਆਇਆ ਵੇਂ, ਗਾਲਾਂ ਗਲੋਚ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹਦੀ ਵਹੁਟੀ ਸੰਗਲੀ ਕੁੱਤੇ ਦੀ ਖੋਲ੍ਹ ਕੇ ਅਤੇ ਉਹਨੇ ਮੇਰੇ ਸਿਰ 'ਚ ਮਾਰ ਦਿੱਤੀ ਹੈ ਅਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਅਤੇ ਦਰਖਾਸ਼ਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ, ਮੇਰੇ ਸੱਟਾਂ ਗੁੱਝੀਆਂ ਨੇ। ਉਸ ਤੋਂ ਬਾਅਦ ਸਰ ਉਹਨਾਂ ਨੇ ਜਾ ਕੇ, ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸਵੇਰੇ 10-11 ਵਜੇ ਅਤੇ ਦੋ ਮੇਰੀਆਂ ਭਣੇਵੀਂ ਅਤੇ ਭਤੀਅ ਅਤੇ ਇੱਕ ਮੈਂ ਸੀ ਅਤੇ ਜਾ ਕੇ ਇਹਨਾਂ ਰੋੜੇ ਮਾਰ ਕੇ ਦਾਤਰ ਕਿਰਪਾਨਾਂ ਲੈ ਕੇ ਆਏ ਸੀ ਮੁੰਡੇ 60 ਜਾਣੇ ਅਤੇ ਸਾਡੀ ਸਾਰੀ ਗੱਡੀ ਵਾੜਤੀ ਆ ਅਤੇ ਸਾਡੀਆਂ ਕੰਧਾਂ ਵੱਢੀਆਂ, ਗੇਟ 'ਤੇ ਮਾਰੇ ਗਏ। ਸਰਕਾਰੀ ਗੇਟ ਆ ਉੱਥੇ ਅਤੇ ਸਰਕਾਰੀ ਗੇਟਾਂ 'ਤੇ ਵੀ ਮਤਲਬ ਵੀ ਵਾਰਦਾਤ ਹੋਈ ਆ ਅਤੇ ਮੁੰਡੇ ਲਿਆ ਕੇ ਅਤੇ ਉਹਨਾਂ ਨੇ ਸਾਨੂੰ ਮਤਲਬ ਗਾਲੀ ਗਲੋਚ ਕਰਕੇ ਅਤੇ ਸਾਡੀ ਗੱਡੀ, ਸਾਡਾ ਨੁਕਸਾਨ ਬਹੁਤ ਕੀਤਾ ਵਾ। ਭਾਵੇਂ ਸਾਰੇ ਮੁਹੱਲੇ ਵਾਲਿਆਂ ਨੂੰ ਪੁੱਛੋ ਕਿ ਅਸੀਂ ਨਵੇਂ ਘਰੇ ਅਸੀਂ ਫੰਕਸ਼ਨ ਰੱਖਿਆ ਸੀ ਬੇਟੇ ਦਾ ਅਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ।
ਜਾਨ ਤੋਂ ਖਤਰਾ ਤੁਹਾਨੂੰ?
ਹਾਂਜੀ, ਉਹ ਤੋਂ ਸਾਨੂੰ ਬਹੁਤ ਖਤਰਾ ਵਾ। ਸਾਨੂੰ ਕਿਤੇ ਵੀ ਮਤਲਬ ਜਿਹੜਾ ਅੱਜ ਘਰ ਲਿਆ ਕੇ ਮੁੰਡੇ ਪਾ ਸਕਦਾ, ਉਹ ਕਿਤੇ ਵੀ ਸਾਨੂੰ ਦੋਵਾਂ ਜੀਆਂ ਨੂੰ ਕੋਈ ਵੀ ਸਾਡਾ ਨੁਕਸਾਨ ਕਰ ਸਕਦਾ। ਸਾਨੂੰ ਬਹੁਤ ਜ਼ਿਆਦਾ ਉਹਦੇ ਤੋਂ ਖਤਰਾ ਵਾ ਸਰ।
ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਆ ਰਾਤੀ ਵੀ, ਪਰ ਅਜੇ ਤੱਕ ਉਹ ਬੰਦੇ ਕਾਨੂੰਨੀ ਕਾਰਵਾਈ ਤੋਂ ਬਾਹਰ ਆ, ਉਹਨਾਂ ਨੂੰ ਅਰੈਸਟ ਨਹੀਂ ਕਰਨ ਦੇ। ਹਾਂਜੀ।
ਕੀ ਹੋਣਾ ਚਾਹੀਦਾ?
ਹਾਂਜੀ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਡਾ ਨੁਕਸਾਨ ਬਹੁਤ ਕੀਤਾ ਵਾ, ਸਾਨੂੰ ਸੱਟਾਂ ਵੀ ਲੱਗੀਆਂ ਨੇ ਅਤੇ ਸਾਡਾ ਨੁਕਸਾਨ ਬਹੁਤ ਹੋਇਆ। ਮੇਰਾ ਆਪਰੇਸ਼ਨ ਹੋਇਆ ਸਰ, ਬੇਟਾ ਹੋਇਆ ਵਾ ਅਤੇ ਆਪਰੇਸ਼ਨ ਹੋਇਆ ਵਾ, ਸਾਡਾ ਨੁਕਸਾਨ ਬਹੁਤ ਸਾਡੇ ਘਰ ਦਾ ਕੀਤਾ ਗਿਆ ਉਹਨਾਂ ਨੇ। ਸਾਨੂੰ ਕਿਤੇ ਵੀ ਡਰ ਆ ਉਹਨਾਂ ਤੋਂ। ਹੁਣ ਵੀ ਲਲਕਾਰਨ ਡੇ ਆ ਵੀ ਅਸੀਂ ਕੁਛ ਵੀ ਕਰ ਸਕਦੇ ਹਾਂ।
ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਸਾਡੇ ਕੋਲ ਦੋਨਾਂ ਧਿਰਾਂ ਦੀਆਂ ਸ਼ਿਕਾਇਤਾਂ ਆਈਆਂ ਨੇ, ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ, ਕੋਈ ਮੋਟਰਸਾਈਕਲ ਤੇ ਵਹੀਕਲ ਕੋਈ ਗੱਡੀ ਕੱਢਣ ਤੋਂ, ਉਸ ਚੀਜ਼ ਤੋਂ ਰਾਤ ਦੋਵਾਂ ਧਿਰਾਂ ਦੇ ਉਹ ਝਗੜੇ ਦੇ ਸਾਡੇ ਕੋਲ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬੰਨੇ ਉਹ ਸੁਖਵਿੰਦਰ ਸਿੰਘ ਆਏ ਸੀ। ਇਹਨਾਂ ਦਾ ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਚ ਸੱਟਾਂ ਲੱਗੀਆਂ ਨੇ ਗੁੱਝੀਆਂ ਜੀ। ਉਸ ਸੰਬੰਧੀ ਇਹਨਾਂ ਨੂੰ ਡਾਟ ਕੱਢ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ 'ਤੇ ਜਿਹੜਾ ਰਾਤ ਜ਼ਿਆਦਾ ਹੋਣ ਕਰਕੇ ਤੇ ਮੁਲਾਜ਼ਮ ਤੇ ਭੇਜੇ ਗਏ ਸੀ, ਪਰ ਡਾਟ ਕੱਟਣ ਤੋਂ ਬਾਅਦ ਸਵੇਰੇ ਫਿਰ ਇਹੋ ਗੱਲ ਹੋ ਗਈ, ਦੁਬਾਰਾ ਫਿਰ ਇਹ ਝਗੜ ਪਏ ਆਪਸ ਦੇ ਵਿੱਚ। ਤੇ ਜਿਹੜਾ ਬਲਜਿੰਦਰ ਸਿੰਘ ਆ ਤੇ ਇਹਨਾਂ ਸੁਖਵਿੰਦਰ ਸਿੰਘ ਨੂੰ ਦੱਸਣ ਦੇ ਮੁਤਾਬਕ ਵੀ ਇਹਨਾਂ ਦੇ ਘਰ ਜਾ ਕੇ ਦੁਬਾਰਾ ਉਹਨਾਂ ਦਾ ਮੋਟਰਸਾਈਕਲ ਦੀ ਭੰਨਤੋੜ ਕਰ ਦਿੱਤੀ ਆ।
ਗੱਡੀ ਵੀ ਕੀਤੀ ਜੀ ਉਹਨਾਂ
ਗੱਡੀ ਕਿਹੜੀ ਤੁਹਾਡੀ ਜੀ? ਸਵਿਫਟ ਗੱਡੀ ਦੀ ਕੋਈ ਭੰਨਤੋੜ ਇਹਨਾਂ ਆਂਦੇ ਜੀ ਕੀਤੀ ਹੈ ਜੀ ਆ ਕੇ। ਉਸ ਸੰਬੰਧੀ ਵੀ ਮੁਲਾਜ਼ਮ ਸਵੇਰੇ ਭੇਜੇ ਸੀ। ਹੁਣ ਥੋੜ੍ਹਾ ਇੱਕ ਤਫਤੀਸ਼ ਦੇ ਵਿੱਚ ਮੈਂ ਮਸਰੂਫ ਹਾਂ ਤੇ ਸ਼ਾਮ ਤੱਕ ਜੇ ਜਿਹੜੇ ਰਿਜ਼ਲਟ ਆਉਂਦੇ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ। ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ, ਜੋ ਵੀ ਸਾਹਮਣੇ ਗੱਲ ਆਈ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ।
ਆਹ ਲੇਡੀਜ਼ ਨੂੰ ਵੱਟੇ ਮਾਰੇ।
ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਮਾਰਦਾ ਹੈ ਕਿ ਨਿੱਕੀਆਂ-ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰ ਲੈਂਦੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।